ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mukh Mantri ਜਿਹੜਾ ਧਮਕਵੇਸ ਵਾਲਾ ਹੈ, ਉਹਦੀ ਚਰਚਾ ਦੋ ਕੁ ਦਿਨਾਂ ਦੀ ਬਹੁਤ ਛਿੜੀ ਹੋਈ ਹੈ ਮੀਡੀਆ ਦੇ ਵਿੱਚ। ਇੱਕ ਮੈਂ ਬੇਨਤੀ ਕਰਨੀ ਹੈ, ਖਾਸ ਕਰਕੇ ਜਿਹੜੇ ਮੀਡੀਆ ਵਾਲੇ ਆ, ਤੁਸੀਂ ਨਾ ਜਾਣ ਬੁੱਝ ਕੇ ਆਪਣੇ ਚੈਨਲ ਦੀ TRP ਵਾਸਤੇ, ਵਿਊ ਲੈਣ ਵਾਸਤੇ ਜੇ ਮੁੱਦੇ ਉਠਾਉਣੇ ਹੋ ਨਾ, ਉਠਾਓ, ਤੁਹਾਨੂੰ ਹੱਕ ਹੈ, ਪਰ ਇੱਕ ਤਰਫਾ ਹੋ ਕੇ ਨਾ ਚੱਲਿਆ ਕਰੋ। ਮੈਂ ਪਿੰਡ ਵਾਲਿਆਂ ਦੀ ਅੱਜ ਗੱਲਬਾਤ ਸੁਣੀ ਤੇ ਉਹਦੇ ਵਿੱਚ ਜਦੋਂ ਉਹ Mukh Mantri ਕੋਲ ਜਾਂਦੇ ਨੇ, ਉਹਦਾ ਨਾਂ ਧਰਮਪ੍ਰੀਤ ਹੈ ਸ਼ਾਇਦ ਪੱਕਾ, ਤੇ ਉਹ ਸ਼ਰੇਆਮ ਕਹੀ ਜਾਂਦਾ, ਕਹਿੰਦਾ ਸਾਰਾ ਪਿੰਡ ਮੇਰੇ ਵਿਰੋਧ ਵਿੱਚ ਹੈ। ਹੁਣ ਇੱਥੇ ਨਾ ਇੱਕ ਨੋਟ ਕਰਿਓ, ਮੀਡੀਆ ਵਾਲਿਆਂ ਦੀ, ਸੋਸ਼ਲ ਮੀਡੀਆ ਵਾਲਿਆਂ ਦੀ ਜਿਹੜੀ ਕਰਤੂਤ ਹੈ। ਇੱਕ ਛੋਟਾ ਜਿਹਾ ਕਲਿੱਪ ਵਾਇਰਲ ਹੋਇਆ ਸੀ, ਉਹ ਮੁੰਡਾ Sonia Mann ਬਾਰੇ ਗੱਲ ਕਰਦਾ, ਤੇਰੇ ਨਾਲ ਕਹਿੰਦਾ ਕਿੰਨੀ ਨੇੜਤਾ ਸੀ। ਉਹ ਇੱਥੇ ਗੱਲ ਮੈਂ ਕਰ ਨਹੀਂ ਸਕਦਾ ਜਿਹੜੀ ਗੱਲ ਉਹਦੇ ਮੂੰਹ ਤੋਂ ਕਹਾਈ ਸੀ। ਤੇ ਹੁਣ ਜਦੋਂ ਉਹਨੇ Mukh Mantri ਨੇ ਗੱਲ ਕੀਤੀ, ਉਹ ਸ਼ਰੇਆਮ ਉਹਨੇ ਕਹਿਤਾ, ਉਹਨੇ ਕੋਈ ਲੁੱਕ ਕੇ ਨਹੀਂ ਕਿਹਾ, ਕਹਿੰਦਾ ਜੀ ਮੇਰੇ ਕੋਲ 400 ਦੀ ਮੈਂ ਕਿਰਪਾਨ ਲੈ ਕੇ ਆਇਆ ਸੀ ਇਹ ਕੁੱਤੇ ਨੂੰ ਵੱਢਣ ਵਾਸਤੇ। ਪਹਿਲੀ ਗੱਲ ਤਾਂ ਇਹ ਨੁਕਤਾ ਦੇਖੋ ਵੀ ਜੇ ਤੁਸੀਂ ਘਰਾਂ ਵਿੱਚ ਕੁੱਤੇ ਰੱਖੇ, ਤੁਸੀਂ ਉਹਨੂੰ ਕੰਟਰੋਲ ਕਰੋ, ਬੰਨ੍ਹ ਕੇ ਰੱਖੋ। ਉਹ ਕੁੱਤੇ ਨੂੰ ਮਾਰਨ ਵਾਸਤੇ ਕਹਿੰਦਾ ਸੀ। ਅੱਜ ਵੀ ਕੁੱਤਿਆਂ ਵਾਸਤੇ ਲੜਾਈਆਂ ਹੁੰਦੀਆਂ ਨੇ। ਦੂਜੀ ਗੱਲ ਕਹਿੰਦੇ ਜੀ ਉਹ ਦਾਤੀ, ਸੌਰੀ ਦਾਅ ਤੇ ਉਹ ਆਰੀ ਤੇ ਹਥੌੜਾ ਚੱਕ ਕੇ ਲੈ ਕੇ ਆਇਆ। ਉਹਦਾ ਪਿਓ ਥੋੜ੍ਹਾ ਜਿਹਾ ਵਾਹਣ ਦਾ ਕੰਮ ਕਰਦਾ, ਉਹ ਸਾਰੀ ਉਹਨੇ ਕਹਾਣੀ ਦੱਸੀ, ਕਹਿੰਦਾ ਦੁੱਧ ਲੈਣ ਵਾਸਤੇ ਗਿਆ ਸੀ, ਉੱਥੋਂ ਇਹ ਪੰਗਾ ਪਿਆ। ਹੁਣ ਇਹ ਤਾਂ ਉਹਦੀ ਗੱਲਬਾਤ ਹੈ, ਉਹਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਵੀ ਕਿਹਾ ਜਾਂਦਾ, ਦੌਰਾ ਵਗੈਰਾ ਪੈਂਦਾ ਸੀ, ਇਹ ਸੱਚ ਹੈ। ਹੁਣ ਪਿੰਡ ਵਾਲੇ ਜਿਹੜੇ ਲੋਕ ਹੈ ਸਾਹਮਣੇ ਆਏ, ਸਰਪੰਚ ਇਹ ਗੱਲ ਕਹਿ ਰਿਹਾ ਕਿ ਸਾਡੇ ਪਿੰਡ ਦਾ ਮਸਲਾ ਹੈ, ਅਸੀਂ ਪਿੰਡ ਦੇ ਵਿੱਚ ਹੀ ਸੁਲਝਾਵਾਂਗੇ, ਮੀਡੀਆ ਵਾਲੇ ਸਾਡੇ ਪਿੰਡ ਵਿੱਚ ਨਾ ਆਉਣ। ਇੱਥੋਂ ਸਾਬਤ ਹੋ ਜਾਂਦਾ ਹੈ ਕਿ ਪਿੰਡ ਵਾਲਿਆਂ ਦੀ ਕੁਛ ਨਾ ਕੁਛ ਗਲਤੀ ਹੈਗੀ ਹੈ, ਚਲੋ ਜੇ ਸਾਰਿਆਂ ਨੂੰ ਨਹੀਂ ਕਹਿੰਦਾ। ਅੱਛਾ, ਫਿਰ ਮੈਂ ਜਾਣਕਾਰੀ ਲੈਣ ਵਾਸਤੇ ਨਾ ਪਿੰਡ ਦੇ ਵਿੱਚ ਪੰਜ ਸੱਤ ਬੰਦਿਆਂ ਨੂੰ ਫੋਨ ਕੀਤਾ। ਉਹ ਬੰਦੇ ਕਹਿੰਦੇ ਗਿਆਨੀ ਜੀ, ਦੁਨੀਆ ਕਹਿੰਦੇ ਨਾ ਚੜ੍ਹਦਾ ਤੇ ਲਹਿੰਦਾ ਪਾਸਾ ਦੇਖ ਲੈਂਦੀ ਹੈ, ਝੁਕਦੇ ਪਲੜੇ ਵੱਲ ਹੋ ਜਾਂਦੇ ਆ। ਉਹ ਕਹਿੰਦੇ ਇਹ ਬੱਚਾ ਠੀਕ ਹੈ, ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ ਤੇ ਇਹਨੂੰ ਪ੍ਰੋਬਲਮ ਹੈਗੀ, ਦਵਾਈ ਚੱਲਦੀ ਹੈ, ਪਰ ਕਹਿੰਦੇ ਪਿੰਡ ਦੇ ਲੋਕ ਕੁਝ ਨੌਜਵਾਨ ਕਹਿੰਦੇ ਟਿੱਚਰਾਂ ਕਰਦੇ ਨੇ, Sony Mann ਦਾ ਨਾਂ ਲੈ ਕੇ ਛੇੜਦੇ ਆ, ਉਹਦੇ ਗਲਤ ਨਾਂ ਲੈਂਦੇ ਆ। ਹੁਣ ਜੇ ਦਿਮਾਗੀ ਤੌਰ ਤੇ ਉਹ ਬੱਚਾ ਠੀਕ ਨਹੀਂ, ਤੁਹਾਨੂੰ ਟੌਰਚਰ ਕਰਨਾ ਇਹ ਕਿੱਧਰਲੀ ਸਿਆਣਪ ਹੈ? ਤੁਸੀਂ ਜਾਣ ਬੁੱਝ ਕੇ ਪਰੇਸ਼ਾਨ ਕਰਦੇ ਹੋ, ਤੰਗ ਕਰਦੇ ਹੋ, ਪੁੱਠੇ ਸਿੱਧੇ ਨਾਂ ਲੈਂਦੇ ਹੋ।
ਇੱਕ ਬੇਨਤੀ ਹੋਰ ਕਰਨੀ ਹੈ। ਮੀਡੀਆ ਵਾਲੇ ਕਹਿੰਦੇ ਜੀ ਸਾਰਾ ਪਿੰਡ ਇੱਕ ਪਾਸੇ ਹੈ। ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਕੋਈ ਵੱਡੀ ਗੱਲ ਥੋੜ੍ਹੀ ਹੈ। ਬਥੇਰੇ ਪਿੰਡਾਂ ਦੇ ਵਿੱਚ ਏਕਾ ਕਰਦੇ ਲੋਕ, ਜਿਹੜੇ ਬੰਦੇ ਦੇ ਬਾਤ ਪੈ ਜਾਂਦੇ ਆ ਉਹਦਾ ਖਹਿੜਾ ਛੱਡਦੇ ਨਹੀਂ ਲੋਕ। ਆ ਮੌੜਾਂ ਦੇ ਵਿੱਚ ਪਤਾ ਨਹੀਂ ਕਿਹੜਾ ਪਿੰਡ ਸਾਹਮਣੇ ਆਇਆ ਸੀ ਜਿੱਥੇ ਉਹ ਗਊ ਦੇ ਮਾਸ ਦੀ ਕੋਈ ਗੱਲਬਾਤ ਕੀਤੀ ਸੀ, ਕੱਟੇ ਦਾ ਮਾਸ ਦੀ, ਪਤਾ ਨਹੀਂ ਉਹਦਾ ਭਾਂਡਾ ਪਿੰਡ ਵਾਲਿਆਂ ਨੇ ਛੇਕਤਾ, ਕਹਿੰਦੇ ਪਿੰਡ ਚੋਂ ਬਾਹਰ ਕੱਢ ਦਿਓ, 2 ਦਿਨਾਂ ਤੈਨੂੰ ਮੋਹਲਤ ਦਿੰਦੇ ਹਾਂ, ਪਿੰਡ ਚੋਂ ਬਾਹਰ ਚਲਾ ਜਾ। ਬੜਾ ਕੁਛ ਇੱਥੇ ਹੁੰਦਾ। ਇਹ ਜ਼ਰੂਰੀ ਨਹੀਂ ਹੈਗਾ ਵੀ ਸਾਰਾ ਪਿੰਡ ਇੱਕ ਪਾਸੇ ਹੈ, ਵੀ ਸਾਰਾ ਪਿੰਡ ਜੇ ਇੱਕ ਪਾਸੇ ਹੋਊਗਾ ਸੱਚਾ ਹੋਊਗਾ। ਇੱਥੇ ਝੂਠ ਦੀ ਬਹੁਤ ਵੱਡੀ ਕਕਾਰ ਲੱਗੀ ਹੋਈ ਹੈ, ਬਹੁਤ ਵੱਡੀ ਕਤਾਰ ਹੈ ਇੱਥੇ, ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ। ਇੱਕ ਇੱਥੇ ਮੈਂ ਨਾਲ ਹੋਰ ਬੇਨਤੀ ਕਰ, ਜਦੋਂ ਇਹ ਮੁੰਡਾ ਫੇਮਸ ਹੁੰਦਾ ਹੈ ਨਾ, ਇਹਦੀ ਵੀਡੀਓ ਵਾਇਰਲ ਹੁੰਦੀ ਹੈ ਧਮਕਵੇਸ ਵਾਲੀ, ਉਦੋਂ ਪਿੰਡ ਦੇ ਕੁਝ ਲੋਕਾਂ ਨੇ ਇਹਨੂੰ ਗੁਰਦੁਆਰੇ ਲਿਜਾ ਕੇ ਕਕਾਰ ਲਹਾਤੇ ਸੀ, ਉਦੋਂ ਇਹ ਮੁੱਦਾ ਛਿੜਿਆ ਸੀ। ਇਹ ਬਾਤ ਤਾਂ ਉਹਦੇ ਉਦੋਂ ਦੀ ਪਏ ਹੋਏ ਆ, ਉਹਦਾ ਵਿਰੋਧ ਤਾਂ ਉਦੋਂ ਹੀ ਹੋ ਰਿਹਾ। ਹੁਣ ਜਿਹੜੀ ਨਵੀਂ ਗੱਲ ਆਈ ਹੈ, ਮੀਡੀਆ ਕਹਿੰਦੇ ਮਸ਼ਹੂਰ ਹੋਣਾ ਚਾਹੁੰਦਾ। ਕਾਹਦੇ ਲਈ ਮਸ਼ਹੂਰ ਹੋਣਾ? ਉਹਦਾ ਕੋਈ ਚੈਨਲ ਥੋੜ੍ਹੀ ਹੈ, ਉਹਦਾ ਕੋਈ ਪੇਜ ਥੋੜ੍ਹੀ ਹੈ। ਜਦੋਂ ਮਸ਼ਹੂਰ ਸੀ, ਕਲਾਕਾਰਾਂ ਨੇ, ਸਿੰਗਰਾਂ ਨੇ ਉਹਦੇ ਕੋਲੋਂ ਫਾਇਦਾ ਲੈ ਲਿਆ, ਹੁਣ ਪਰੇਸ਼ਾਨ ਹੈ। ਆਪਣੇ ਪਿਓ ਦੇ ਨਾਲ ਬਾੜ ਦਾ ਕੰਮ ਕਰਨ ਵਾਸਤੇ, ਖੇਤਾਂ ਵਿੱਚ ਦਰਖਤ ਵੱਢਣ ਵਾਸਤੇ ਉਹ ਜਾਂਦਾ, ਲੱਕੜ ਦਾ ਕੰਮ ਕਰਦੇ ਮਾੜਾ ਮੋਟਾ। ਜਾਣ ਬੁੱਝ ਕੇ ਉਹ ਮੁੰਡੇ ਨੂੰ ਜਦੋਂ ਗਲੀ ਵਿੱਚੋਂ ਲੰਘਦਾ, ਪਰੇਸ਼ਾਨ ਕੀਤਾ ਜਾਂਦਾ, ਪੁੱਠੇ ਸਿੱਧੇ ਨਾਂ ਲਏ ਜਾਂਦੇ, ਟੌਰਚਰ ਕੀਤਾ ਜਾਂਦਾ। ਇਹ ਸੱਚਾਈ ਹੈ। ਜਦੋਂ ਉਸ ਪਿੰਡ ਦਾ ਸਰਪੰਚ ਕਹੀ ਜਾਂਦਾ ਹੈ, ਕਹਿੰਦਾ ਸਾਡੇ ਪਿੰਡ ਦਾ ਮਸਲਾ, ਅਸੀਂ ਪਿੰਡ ਵਿੱਚ ਸੁਲਝਾਵਾਂਗੇ, ਇਹਦਾ ਮਤਲਬ ਗਲਤੀ ਹੈਗੀ ਆ, ਹੁਣ ਬਦਨਾਮੀ ਤੋਂ ਡਰਦੇ ਆ। ਐਸਐਸਪੀ ਸਾਹਿਬ ਨੇ ਜੇ ਪੁਲਿਸ ਵਾਲੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਸਸਪੈਂਡ ਕੀਤੇ ਐ, ਐਵੇਂ ਥੋੜ੍ਹੀ ਕਰ ਦਿੱਤੇ। ਹਾਲੇ ਲੋਕ ਮੰਨਣ ਨੂੰ ਤਿਆਰ ਨਹੀਂ, ਹਾਲੇ ਕਮੈਂਟਾਂ ਵਿੱਚ ਕਹੀ ਜਾਂਦੇ ਆ, ਚਾਰ ਫੇਰ ਛਿੱਤਰ ਫੜ ਕੇ ਇਹਨੂੰ ਹਸਪੀਟਲ ਵਿੱਚ ਦਾਖਲ ਕਰਾਓ। ਤਰਸ ਨਹੀਂ ਆਉਂਦਾ ਮਾੜਾ ਮੋਟਾ? ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਹਾਲਤ ਵਾਲਾ ਬੰਦਾ ਰਹਿੰਦਾ ਹੈ, ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਤੁਹਾਡਾ ਫਰਜ਼ ਬਣਦਾ ਸੀ ਉਹਦਾ ਇਲਾਜ ਕਰਵਾਈਏ। ਇੱਕ ਤੁਹਾਨੂੰ ਬੇਨਤੀ ਹੋਰ ਕਰਦਾ, ਜਿਹੜਾ ਵੀ ਕਮਜ਼ੋਰ ਬੰਦਾ ਹੋਊਗਾ ਨਾ, ਉਹ ਜਾਂ ਤਾਂ ਗਾਲ ਕੱਢੂਗਾ, ਪਰੇਸ਼ਾਨ ਹੋ ਕੇ ਕਿਸੇ ਦੇ ਕੋਲ ਚੱਕ ਕੇ ਮਾਰੂਗਾ, ਉਹਦੇ ਕੋਲੇ ਆਹੀ ਹੁੰਦਾ, ਹੋਰ ਕੀ ਹੁੰਦਾ। ਸਿਆਣੇ ਬਿਆਣੇ ਬੰਦੇ ਮੇਰੀ ਪੱਗ ਲਾਹਤੀ ਜੀ, ਉਹਦੀ ਤਾਂ ਵੀਡੀਓ ਵਾਇਰਲ ਹੋਈ ਪਈ ਹੈ ਜਦੋਂ ਪੁਲਿਸ ਨੇ ਕੁੱਟਿਆ। ਜਿੱਥੇ ਤੁਹਾਡੀਆਂ ਪੱਗਾਂ ਲਾਹੀਆਂ ਨੇ, ਕਿਸੇ ਦੇ ਹਥੌੜਾ ਮਾਰਿਆ, ਕਿਸੇ ਦੇ ਕਿਰਪਾਨ ਮਾਰੀ, ਉਹ ਦਿਖਾਓ ਤਾਂ ਸਹੀ ਕਿੱਥੇ ਹੈ। ਸ਼ਰੇਆਮ ਝੂਠ, ਸ਼ਰੇਆਮ ਝੂਠ।
ਯਾਰ, ਮਾੜੀ ਮੋਟੀ ਜ਼ਮੀਰ ਹੁੰਦੀ ਹੈ ਬੰਦੇ ਦੀ। ਤੁਹਾਡੇ ਪਿੰਡ ਵਿੱਚ ਕੋਈ ਇਹੋ ਜਿਹਾ ਬੰਦਾ ਰਹਿੰਦਾ, ਪਰੇਸ਼ਾਨ ਹੈ ਦਿਮਾਗੀ ਤੌਰ ਤੇ, ਤੁਹਾਡਾ ਫਰਜ਼ ਨਹੀਂ ਬਣਦਾ? ਜੇ ਕੋਈ ਤਕੜੇ ਦਾ ਹੁੰਦਾ ਫਿਰ ਇਹ ਗੱਲਾਂ ਹੋ ਜਾਂਦੀਆਂ, ਫਿਰ ਅਸੀਂ ਪਾਜ ਢੱਕਦੇ ਹਾਂ। ਅਸੀਂ ਜਿਹੜੀ ਦੁਨੀਆ ਵਿੱਚ ਰਹਿੰਦੇ ਹਾਂ ਨਾ, ਐਵੇਂ ਨਾ ਰੱਬ ਰੱਬ ਕਰਿਆ ਕਰੋ ਜੇ ਤੁਹਾਡੇ ਕੋਲੇ ਇਨਸਾਨੀਅਤ ਹੈ ਨਹੀਂ। ਸ਼ਰੇਆਮ ਪਤਾ ਲੱਗ ਗਿਆ, ਮੁੰਡਾ ਕਹਿੰਦਾ ਸਾਰਾ ਪਿੰਡ ਮੇਰੇ ਵਿਰੋਧ ਵਿੱਚ ਹੈ, ਜਾਣ ਬੁੱਝ ਕੇ ਮੈਨੂੰ ਤੰਗ ਪਰੇਸ਼ਾਨ ਕਰਦੇ ਆ। ਉਹਦੀ ਮਾਂ ਛਡਾਉਣ ਵਾਸਤੇ ਗਈ ਸੀ, ਨਾਲ ਉਹਦਾ ਨਾਂ ਲੈਤਾ ਕਿ ਆਪਣੀ ਮਾਂ ਦੀ ਵੀ ਕੁੱਟਮਾਰ ਕਰਦਾ। ਜਦੋਂ ਪਰੇਸ਼ਾਨ ਹੈਗਾ ਹੀ ਹੈ, ਕੁਝ ਵੀ ਕਰ ਸਕਦਾ। ਉਹ ਤਾਂ ਸ਼ਰੇਆਮ ਕਹਿੰਦਾ, ਕਹਿੰਦਾ ਮੈਂ ਤਾਂ ਕਿਰਪਾਨ 1000 ਰੁਪਏ ਵਾਲੀ ਲੈ ਕੇ ਆਉਣੀ ਸੀ, ਤਿੱਖੀ ਲੈ ਕੇ ਆਉਣੀ, ਮੈਂ ਤਾਂ ਵੱਢੂੰਗਾ, ਮੈਂ ਤਾਂ ਜੇਲ੍ਹ ਵਿੱਚ ਜਾਊਂਗਾ। ਇੰਨਾ ਕੋਈ ਕਹਿ ਸਕਦਾ? ਕੋਈ ਪਰੇਸ਼ਾਨੀ ਹੁੰਦੀ ਹੈ ਨਾ। ਮਤਲਬ ਜੇ ਇਹ ਕਹਿ ਦਈਏ ਨਾ ਕਿ ਸਾਰਾ ਪਿੰਡ ਇੱਕ ਪਾਸੇ ਹੈ, ਇਹ ਸੱਚਾਈ ਨਹੀਂ ਕੋਈ ਹੈਗੀ। ਇਹ ਕੋਈ ਸੱਚਾਈ ਨਹੀਂ ਵੀ ਸਾਰਾ ਪਿੰਡ ਇੱਕ ਪਾਸੇ ਹੈ। ਕੱਲਾ ਬੰਦਾ ਜੇ ਝੂਠਾ ਹੋ ਸਕਦਾ, ਸੱਚਾ ਵੀ ਹੋ ਸਕਦਾ। ਇਹ ਬੇਨਤੀ ਪ੍ਰਵਾਨ ਕਰਿਓ। ਮੈਂ ਪਿੰਡ ਦਾ ਨਾਂ ਤੱਕ ਨਹੀਂ ਲਿਆ, ਪਰ ਜਿਨ੍ਹਾਂ ਬੰਦੇ ਨੂੰ ਮੈਂ ਫੋਨ ਕੀਤੇ, ਉਹ ਬੰਦੇ ਕਹਿੰਦੇ ਜੀ ਇਹ ਝੁਕਦੇ ਪਲੜੇ ਵੱਲ ਹੋ ਜਾਂਦੇ ਨੇ ਲੋਕ, ਸੱਚਾਈ ਕੁਝ ਹੋਰ ਹੈ। ਕਹਿੰਦੇ ਇਹ ਜਿਹੜਾ Mukh Mantri ਮੁੰਡਾ ਹੈ, ਇਹ ਦਿਮਾਗੀ ਤੌਰ ਤੇ ਪਰੇਸ਼ਾਨ ਜ਼ਰੂਰ ਹੈ, ਪਰ ਕਹਿੰਦੇ ਇਹਨੂੰ ਪਿੰਡ ਦੇ ਲੋਕ ਕੁਝ ਮੰਡੀਰ ਤੰਗ ਕਰਦੀ ਹੈ, ਗਲਤ ਨਾਂ ਲੈ ਕੇ ਟੌਰਚਰ ਕਰਦੇ ਨੇ, ਮਿਹਣੇ ਤਾਨੇ ਜਿਹੜੇ ਹੁੰਦੇ ਨੇ ਨਾ, ਜਾਣੀ ਕਿ ਛੇੜਨਾ, ਉਹ ਗੱਲਾਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।